ਮੈਂ ਤੁਹਾਨੂੰ ਜਿਉਂਦੇ ਰੱਖਣ ਲਈ ਆਹ ਫ੍ਰੀ ਕਣਕ ਦੇ ਸਕਦਾ, ਫ੍ਰੀ ਪਾਣੀ ਦੇ ਸਕਦਾ, ਫ੍ਰੀ ਬਿਜਲੀ ਦੇ ਸਕਦਾ, ਰੁਜ਼ਗਾਰ ਨਹੀਂ ਦੇ ਸਕਦਾ।
ਓ ਤੂੰ ਸਾਨੂੰ ਇੱਕ ਨੌਕਰੀ ਦੇ ਦੇ ਬਸ, ਇਹ ਸਾਰਾ ਕੁਝ ਅਸੀਂ ਆਪੇ ਲੈ ਲਾਂਗੇ।
ਪਰ ਨੌਕਰੀ ਲਈ ਤੁਸੀਂ ਕੀਤਾ ਵੀ ਕੀ ਹੈ? ਕੀ ਕੀਤਾ?
BA, ETT, BTET,
MA, BEd, CTET,
ਤੇ ਜਿਹੜਾ ਕੁਝ ਵੀ ਤੁਸੀਂ ਕਿਹਾ ਸਾਰਾ ਕੁਝ ਕੀਤਾ।
ਹਾਂ, ਤੇ ਫਿਰ ਹੁਣ ਉਹ ਵੀ ਕਰੋ ਜੇ ਸਾਰਾ ਕੁਝ ਕਰਨ ਤੋਂ ਬਾਅਦ ਕਰਦੇ ਆ।
ਨਾ ਕੀ ਕਰਦੇ ਆ?
ਇਹ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ।
ਠੀਕ ਆ, ਜੇ ਹੁਣ ਤੂੰ ਸਾਨੂੰ ਮਜਬੂਰ ਕਰ ਹੀ ਦਿੱਤਾ ਨਾ, ਤਾਂ ਤੂੰ ਸਾਡਾ ਸਿਦਕ ਦੇਖੀਂ। ਅਸੀਂ ਵੀ ਓਨਾ ਚਿਰ ਉੱਠਣ ਵਾਲੇ ਨਹੀਂ ਜਿੰਨਾ ਚਿਰ ਜਿੱਤ ਨਹੀਂ ਲੈਂਦੇ। 1158 ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
1158 ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
1158 ਦੀ ਭਰਤੀ ਬਹਾਲ ਕਰੋ!
ਬਹਾਲ ਕਰੋ, ਬਹਾਲ ਕਰੋ!
1158 ਦੀ ਭਰਤੀ ਬਹਾਲ ਕਰੋ!
ਬਹਾਲ ਕਰੋ, ਬਹਾਲ ਕਰੋ!
1158 ਦੀ ਭਰਤੀ ਬਹਾਲ ਕਰੋ!
ਬਹਾਲ ਕਰੋ, ਬਹਾਲ ਕਰੋ!
1158 ਦੀ ਭਰਤੀ ਬਹਾਲ ਕਰੋ!
ਬਹਾਲ ਕਰੋ, ਬਹਾਲ ਕਰੋ!
ਸਾਡਾ ਏਕਾ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਸਾਡਾ ਏਕਾ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਬਜੈਕਟ ਪੋਲਿਟੀ, ਰੋਪੜ ਦੀ ਰਹਿਣ ਵਾਲੀ ਹਾਂ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਜਾਣ ਤੋਂ ਬਾਅਦ ਸਹਾਇਕ ਪ੍ਰੋਫੈਸਰਾਂ ਤੇ ਲਾਇਬ੍ਰੇਰੀਅਨਾਂ ਨੂੰ ਕਾਲਜਾਂ ਵਿੱਚ ਭੇਜਿਆ ਜਾਵੇ। ਮੇਰਾ ਆਤਮ ਹੱਤਿਆ ਕਰਨ ਦਾ ਮੇਨ ਮਕਸਦ ਇਹੀ ਹੈ ਕਿ ਪੰਜਾਬ ਸਰਕਾਰ ਦੇ ਐਮਐਲਏ ਹਰਜੋਤ ਬੈਂਸ ਨੇ ਮੈਨੂੰ ਮਜਬੂਰ ਕੀਤਾ, ਕਿਉਂਕਿ ਮੈਂ 3 ਦਸੰਬਰ 2021 ਨੂੰ ਨਿਯੁਕਤੀ ਪੱਤਰ ਹਾਸਲ ਕਰ ਲਿਆ ਸੀ, ਪਰ ਉਸ ਤੋਂ ਬਾਅਦ ਜੋ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਉਹ ਇਹ ਹੈ ਕਿ ਮੈਂ ਦੋ ਵਾਰ ਮਾਂ ਬਣਨ ਦੇ ਕਿਨਾਰੇ ਸੀ ਤੇ ਮੇਰੀ ਮਾਨਸਿਕ ਦਸ਼ਾ ਨੇ ਦੋ ਵਾਰ ਮੇਰੇ ਬੱਚਿਆਂ ਦੀ ਜਾਨ ਲੈ ਲਈ ਤੇ ਮੈਂ ਵੀ ਦੋ ਵਾਰ ਮਰਨ ਦੇ ਕੰਢੇ ਸੀ। ਹੁਣ ਵੀ ਮੈਂ ਡਿਪਰੈਸ਼ਨ ਦਾ ਸ਼ਿਕਾਰ ਸੀ, ਪਰ ਦਵਾਈਆਂ ਲੈਣ ਕਾਰਨ ਕੁਝ ਠੀਕ ਸੀ। ਪੰਜਾਬ ਦੇ ਐਮਐਲਏ ਹਰਜੋਤ ਬੈਂਸ ਨੂੰ ਮੈਨੂੰ ਤੇ ਮੇਰੇ ਬੱਚਿਆਂ ਨੂੰ ਮਾਰਨ ਦੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਪੰਜਾਬ ਸਰਕਾਰ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨਾਂ ਨੂੰ ਕਾਲਜਾਂ ਵਿੱਚ ਭੇਜਣ। ਜੇਕਰ ਅਜਿਹਾ ਨਹੀਂ ਕੀਤਾ ਗਿਆ ਤਾਂ ਪੰਜਾਬ ਦੀ ਜਨਤਾ ਮੇਰੇ ਨਾਲ ਹੋਈ ਵਧੀਕੀ ਦਾ ਬਦਲਾ ਜ਼ਰੂਰ ਲਵੇਗੀ। ਮੇਰੀ ਫੈਮਿਲੀ ਦਾ ਇਸ ਦੇ ਵਿੱਚ ਕੋਈ ਕਸੂਰ ਨਹੀਂ। ਪੁਲਿਸ ਉਹਨਾਂ ਨੂੰ ਤੰਗ ਨਾ ਕਰੇ। ਨਾਮ ਬਲਵਿੰਦਰ ਕੌਰ, ਸਬਜੈਕਟ। ਪੰਜਾਬ ਦੇ ਲੋਕੋ, ਮੇਰੀ ਇੱਜ਼ਤ ਤੁਹਾਡੇ ਹੱਥ ਹੈ। ਤੁਸੀਂ ਮੇਰੇ ਨਾਲ ਹੋਈ ਵਧੀਕੀ ਦਾ ਬਦਲਾ ਲਓਗੇ ਨਾ? ਤੁਸੀਂ ਮੇਰੇ ਨਾਲ ਹੋਈ ਵਧੀਕੀ ਦਾ ਬਦਲਾ ਲਓਗੇ ਨਾ?